ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਵਿੰਦਰ ਸਿੰਘ ਖਾਲਸਾ, Gurkirpa Dastar Studio ਤੋਂ। ਅੱਜ ਆਪਾਂ ਜਿਹੜੀ ਦਸਤਾਰ ਸਜਾਉਣ ਜਾ ਰਹੇ ਹਾਂ, ਉਹ ਦਸਤਾਰ ਹੈ ਜੀ ਗੋਲ ਦਸਤਾਰ, ਬੇਸ ਨਾਲ ਬੰਨ੍ਹ ਹੋ ਸਕਣ ਵਾਲੀ ਬੇਸ ਵਾਲੀ ਦਸਤਾਰ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਆਪਣੇ ਕੇਸ ਸਵਾਰ ਲਵਾਂਗੇ। ਕੇਸ ਸਵਾਰਨੇ ਜ਼ਰੂਰੀ ਹਨ। ਕੇਸ ਸਵਾਰ ਕੇ ਆਪਾਂ ਕੰਘਾ ਲਗਾ ਲਿਆ। ਹੁਣ ਆਪਾਂ ਜਿਹੜੀ ਦਸਤਾਰ ਲੈਣ ਜਾ ਰਹੇ ਹਾਂ, ਇਹ ਹੈਗਾ ਜੀ ਬੇਸ ਅੱਧੇ ਪੰਨੇ ਦਾ ਹੈ ਜੀ, ਇਹ ਫੁੱਲ ਵੈਲ ਦਾ ਹੈ ਤੇ ਇਸ ਦੀ ਲੈਂਥ ਜਿਹੜੀ ਹੈਗੀ ਆ ਉਹ ਹੈਗੀ ਆ ਜੀ ਢਾਈ ਮੀਟਰ ਦੀ। ਇੱਕ, ਦੋ, ਆ ਹੋ ਗਿਆ ਅੱਧਾ ਮੀਟਰ ਜੀ। ਇਹ ਢਾਈ ਮੀਟਰ ਦੀ ਲੰਬਾਈ ਦਾ ਬੇਸ ਹੈ ਜੀ, ਅੱਧੇ ਪੰਨੇ ਦਾ, ਫੁੱਲ ਵੈਲ ਦਾ। ਇਹਨੂੰ ਆਪਾਂ ਸਭ ਤੋਂ ਪਹਿਲਾਂ ਅੱਧਾ ਹੱਥ ਅੰਦਰ ਵੱਲ ਨੂੰ ਫੋਲਡ ਕਰ ਲਵਾਂਗੇ। ਹਾਂਜੀ, ਅੱਧਾ ਹੱਥ ਫੋਲਡ ਕਰਕੇ ਤੇ ਆਪਾਂ ਨੂੰ ਇਹਨੂੰ ਜਿਹੜਾ ਫੋਲਡ ਵਾਲਾ ਪਾਸਾ ਆ ਉਹ ਆਪਣੀ ਗਿੱਚੀ ਉੱਪਰ ਰੱਖ ਲੈਣਾ। ਹਾਂਜੀ, ਧਿਆਨ ਰੱਖਣਾ ਆਪਾਂ ਇਸ ਬੇਸ ਦੇ ਵਿੱਚ ਆਪਾਂ ਕੰਨ ਦੋਨੋਂ ਸਾਈਡਾਂ ਤੋਂ ਬਾਹਰ ਰੱਖਾਂਗੇ। ਪਹਿਲਾ ਲੜ ਆਪਾਂ ਪਾ ਕੇ ਕੰਨ ਦੇ ਉੱਪਰ ਦਬਾ ਲਿਆ ਤੇ ਦੂਸਰੇ ਲੜ ਦੇ ਨਾਲ ਉਸ ਲੜ ਨੂੰ ਥੱਲੇ ਦਬਾ ਲੈਣਾ ਜੀ। ਤੇ ਮੱਥਾ ਆਪਾਂ ਆਪਣਾ ਖਾਲੀ ਰੱਖਣਾ। ਦੇਖੋ ਮੱਥਾ ਸਾਰਾ ਖਾਲੀ ਹੈ, ਮੱਥੇ ਉੱਪਰ ਜ਼ਿਆਦਾ ਦਸਤਾਰ ਨਹੀਂ ਲਿਆਉਣੀ ਆਪਾਂ, ਕਿਉਂਕਿ ਇਸ ਦੇ ਉੱਪਰ ਫਿਰ ਦਸਤਾਰ ਆਉਣੀ ਆ। ਥੱਲੋਂ ਫੋਲਡ ਕੀਤਾ, ਉੱਪਰੋਂ ਫੋਲਡ ਕੀਤਾ ਤੇ ਇਸ ਲੜ ਦੇ ਨਾਲ ਆਪਾਂ ਸੈੱਟ ਆ ਕੇ ਆ ਕਵਰ ਕਰ ਲਿਆ ਜੀ। ਹੁਣ ਇਹ ਲੜ ਆਪਾਂ ਉਸ 'ਤੇ ਲਗਾ ਦੇਣਾ। ਇਹ ਲੜ ਜਿੰਨੀ ਲੜ ਲਗਾਉਣੇ ਆ ਆਪਾਂ, ਇਹ ਸਾਰੇ ਲੜ ਆਪਾਂ ਕੰਨ ਦੀ ਬੈਕ ਸਾਈਡ ਤੇ ਹੀ ਲਾਵਾਂਗੇ। ਜੇ ਲੜ ਬਚ ਗਿਆ ਉਹਨੂੰ ਆਪਾਂ ਇੱਕ ਥਾਂ ਤੇ ਨਹੀਂ ਫਸਾਉਣਾ, ਜਿੱਥੇ ਲੜ ਸਮਾਪਤੀ ਹੁੰਦੀ ਆ ਉੱਥੇ ਹਲਕਾ ਜਿਹਾ ਲਗਾ ਦੇਣਾ। ਕੋਈ ਇੱਕ ਥਾਂ ਤੇ ਲਗਾਉਣ ਨਾਲ ਇੱਕ ਸਾਈਡ ਤੋਂ ਦਸਤਾਰ ਟੇਢੀ ਹੋ ਸਕਦੀ ਆ।
ਲੜ ਦੀ ਮੋਟਾਈ ਨਹੀਂ ਹੋਣ ਦੇਣੀ। ਹੁਣ ਬਾਜ ਦੀ ਮਦਦ ਨਾਲ ਆਪਾਂ ਸਫਾਈ ਕਰ ਲਵਾਂਗੇ ਤਾਂ ਕਿ ਜਿਹੜੇ ਵਾਲ ਬਾਹਰ ਆਏ ਹੋਏ ਆ, ਕੇਸ ਬਾਹਰ ਆਏ ਹੋਏ ਆ, ਕੇਸ ਅੰਦਰ ਕਰ ਲਵਾਂਗੇ। ਹੁਣ ਆਪਾਂ ਲੈਣ ਜਾ ਰਹੇ ਹਾਂ ਜੀ ਉੱਪਰ ਸਜਾਉਣ ਲਈ ਦਸਤਾਰ। ਇਹਦੀ ਲੰਬਾਈ ਹੈਗੀ ਆ ਜੀ ਅੱਧੇ ਪੰਨੇ ਦੀ ਹੈ ਜੀ, ਇਹ ਅੱਧੇ ਮੀਟਰ ਦੀ, ਅੱਧੇ ਸੌਰੀ ਮਾਫ ਕਰਨਾ, ਅੱਧੇ ਪੰਨੇ ਦੀ ਆ ਤੇ ਛੇ ਮੀਟਰ ਦੀ ਦਸਤਾਰ ਹੈ ਜੀ ਇਹ, ਤੇ ਫੁੱਲ ਵੈਲ ਦੀ ਦਸਤਾਰ ਹੈ। ਲੰਬਾਈ ਇਹਦੀ ਛੇ ਮੀਟਰ ਹੈ। ਇਹਨੂੰ ਵੀ ਆਪਾਂ ਇੱਕ ਸਾਈਡ ਤੋਂ ਫੜ ਕੇ ਇੱਕ ਹੱਥ ਆਪਾਂ ਅੰਦਰ ਨੂੰ ਫੋਲਡ ਕਰ ਲੈਣਾ। ਦੇਖੋ ਫੋਲਡ ਕਿਸ ਤਰ੍ਹਾਂ ਕਰਨਾ, ਇਸ ਤਰ੍ਹਾਂ ਫੜਿਆ ਕੰਨੀ ਵਾਲੇ ਪਾਸਿਓਂ, ਕੱਚੀ ਕੰਨੀ ਵਾਲੇ ਪਾਸਿਓਂ ਫੜ ਕੇ ਇਹ ਅੰਦਰ ਵੱਲ ਨੂੰ ਆਪਾਂ ਇੱਕ ਹੱਥ ਫੋਲਡ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਇੱਕ ਹੱਥ ਆਪਾਂ ਇੰਨਾ ਕੁ ਫੋਲਡ ਕਰ ਲੈਣਾ, ਜ਼ਿਆਦਾ ਫੋਲਡ ਨਹੀਂ ਕਰਨਾ। ਕਈ ਸਿਰਫ ਕੰਨੀ ਕੰਨੀ ਫੋਲਡ ਕਰ ਲੈਂਦੇ, ਉਸ ਤਰ੍ਹਾਂ ਨਹੀਂ, ਇੱਕ ਹੱਥ ਫੋਲਡ ਕਰਨਾ ਆਪਾਂ, ਇਹਦੀ ਤਹਿ ਬਣ ਜਾਂਦੀ ਆ। ਹਾਂਜੀ, ਫੋਲਡ ਕਰਕੇ ਜੀ ਦੇਖੋ ਕਿਸ ਤਰ੍ਹਾਂ, ਤੇ ਫੋਲਡ ਵਾਲਾ ਪਾਸਾ ਆਪਾਂ ਆਪਣੀ ਗਿੱਚੀ ਉੱਪਰ ਰੱਖ ਕੇ ਦੋਨੋਂ ਸਾਈਡ ਤੋਂ ਲੜ ਫੜ ਲੈਣੇ ਆਪਾਂ। ਹਾਂਜੀ, ਕੰਨ ਬਾਹਰ ਕੱਢ ਕੇ ਇਹ ਲੜ ਇਹ ਲੜ ਨੂੰ ਆਪਾਂ ਦੂਸਰੇ ਕੰਨ ਦੇ ਬੈਕ ਸਾਈਡ ਤੇ ਰੱਖ ਲੈਣਾ। ਹੱਥ ਹੱਥਾਂ ਦੀ ਬਣਤਰ ਦੇਖੋ, ਹੱਥਾਂ ਨਾਲ ਲੜ ਨੂੰ ਦੱਬ ਕੇ ਹੁਣ ਇਹ ਲੜ ਨੂੰ ਆਪਾਂ ਕੰਨ ਕਵਰ ਕਰਕੇ ਲੈ ਕੇ ਜਾਣਾ, ਕੰਨ ਕਵਰ ਕਰਕੇ ਤੇ ਉਸ ਲੜ ਨੂੰ ਆਪਾਂ ਇਸ ਲੜ ਦੇ ਥੱਲੇ ਦੱਬ ਲੈਣਾ। ਇਹ ਕੰਨ ਕਵਰ ਕੀਤਾ, ਹੁਣ ਆਪਾਂ ਦੂਸਰਾ ਕੰਨ ਕਵਰ ਕੀਤਾ ਤੇ ਲੜ ਨੂੰ ਆਪਾਂ ਗੋਲਾਈ ਦੀ ਸ਼ੇਪ ਵਿੱਚ ਲੈ ਕੇ ਜਾਵਾਂਗੇ, ਮੱਥਾ ਖਾਲੀ ਰੱਖਦਿਆਂ ਹੋਇਆਂ। ਸਿੱਧਾ ਲੜ ਨਹੀਂ ਲੈ ਕੇ ਜਾਣਾ, ਗੋਲਾਈ ਦੀ ਸ਼ੇਪ 'ਚ ਲੈ ਕੇ ਜਾਣਾ। ਇਹ ਲੜ ਆਪਾਂ ਥੱਲੋਂ ਇੱਕ ਹੱਥ ਫੋਲਡ ਕੀਤਾ, ਉੱਪਰੋਂ ਫੋਲਡ ਕੀਤਾ ਤੇ ਇਹ ਲੜ ਨੂੰ ਆਪਾਂ ਲਗਾ ਦੇਣਾ ਹਲਕੇ ਹਲਕੇ ਵਲ ਪਾ ਕੇ। ਜੇ ਤੁਸੀਂ ਵਲ ਪਾਉਣਾ ਚਾਹੋ ਤਾਂ ਵਲ ਪਾ ਸਕਦੇ ਹੋ, ਜੇ ਤੁਸੀਂ ਸਫਾਈ ਰੱਖਣੀ ਚਾਹੁੰਦੇ ਹੋ ਤਾਂ ਸਫਾਈ ਰੱਖ ਸਕਦੇ ਹੋ। ਆਪਾਂ ਇਸ ਲੜ ਵਿੱਚ ਵਲ ਪਾਏ ਹੋਏ ਆ, ਦੇਖੋ ਦੋਨੋਂ ਸਾਈਡਾਂ ਤੋਂ ਫੋਲਡ ਕਰਨਾ ਕੱਪੜਾ, ਕੋਈ ਜ਼ਿਆਦਾ ਔਖਾ ਨਹੀਂ ਹੈਗਾ ਜੀ, ਇਹ ਬਹੁਤ ਸੌਖੀ ਦਸਤਾਰ ਹੈ, ਕੋਈ ਜ਼ਿਆਦਾ ਆਪਾਂ ਨੂੰ ਇਹਦੇ ਵਿੱਚ ਦੂਸਰੀ ਕਰਨ ਦੀ ਲੋੜ ਨਹੀਂ ਪੈਂਦੀ। ਇਹ ਬੜੇ ਆਸਾਨੀ ਨਾਲ ਦੋਨੋਂ ਸਾਈਡ ਤੋਂ ਕੱਪੜਾ ਫੋ ਅੰਦਰ ਨੂੰ ਫੋਲਡ ਕੀਤਾ, ਬੈਕ ਸਾਈਡ ਤੋਂ ਹਲਕਾ ਜਿਹਾ ਪਿੰਚ ਕੀਤਾ, ਹਲਕਾ ਲੜ ਬੈਕ ਸਾਈਡ ਤੋਂ ਟਾਈਟ ਕਰਕੇ, ਹਾਂਜੀ, ਇੱਕ ਫੋਲਡ ਕੀਤਾ, ਆ ਦੂਸਰਾ ਫੋਲਡ ਕੀਤਾ ਤੇ ਲੜ ਨੂੰ ਪਹਿਲੇ ਲੜ ਤੋਂ ਥੋੜ੍ਹਾ ਜਿਹਾ ਉੱਪਰ ਰੱਖ ਕੇ ਲੜ ਲਗਾ ਦੇਣਾ। ਲੜ ਦੇ ਉੱਪਰ ਲੜ ਨਹੀਂ ਟਿਕਾਉਣੇ ਆਪਾਂ, ਹਲਕਾ ਹਲਕਾ ਸਟੈਪ ਬਾਏ ਸਟੈਪ ਉੱਪਰ ਨੂੰ ਜਾਈ ਜਾਣਾ। ਦੇਖੋ ਲੜ ਖਿੱਚਿਆ, ਖਿੱਚ ਕੇ ਪਹਿਲਾਂ ਥੱਲੋਂ ਫੋਲਡ ਕੀਤਾ, ਫਿਰ ਉੱਪਰੋਂ ਫੋਲਡ ਕੀਤਾ, ਬੈਕ ਸਾਈਡ ਤੋਂ ਪਿੰਚ ਕੀਤਾ ਤੇ ਉਸ ਲੜ ਤੋਂ ਨੈਕਸਟ ਲੜ ਉੱਪਰ ਉੱਪਰ ਲਗਾ ਦਿੱਤਾ। ਹਾਂਜੀ, ਹੱਥਾਂ ਨਾਲ ਸਫਾਈ ਕਰਦੇ ਰਹੋ, ਹਲਕੇ ਹਲਕੇ ਵਲ ਪਾ ਕੇ ਰੱਖਣੇ ਆਪਾਂ।
ਦੇਖੋ, ਹੁਣ ਇਸ ਲੜ ਦੇ ਨਾਲ ਆਪਾਂ ਸੋ ਥੱਲੋਂ ਫੋਲਡ ਕੀਤਾ, ਬਾਕੀ ਸਾਰਾ ਕੱਪੜਾ ਆਪਾਂ ਸਿਰ ਦੇ ਉੱਪਰ ਲੈ ਗਏ ਸਿਰ ਢੱਕਣ ਦੇ ਲਈ। ਬਸ ਸਿਰ ਕਵਰ ਕੀਤਾ ਜੀ ਨਾ, ਤੇ ਉਸੇ ਲੜ ਦੇ ਥੱਲੇ ਆਪਾਂ ਸਿਰ ਵਾਲਾ ਸਿਰ ਵਾਲਾ ਕੱਪੜਾ ਥੱਲੇ ਦਬਾ ਦੇਣਾ। ਆ ਦੇਖੋ, ਹਾਂਜੀ, ਹੁਣ ਆਪਣਾ ਸਿਰ ਪੂਰਾ ਕਵਰ ਹੋ ਗਿਆ ਜੀ ਸਫਾਈ ਦੇ ਨਾਲ। ਦੇਖੋ, ਹੁਣ ਪਹਿਲੇ ਵਾਂਗੂ ਹੀ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਸਫਾਈ ਦੇ ਨਾਲ ਲੜ ਨੂੰ ਉੱਪਰ ਲਗਾ ਦੇਣਾ। ਹੱਥਾਂ ਦੀ ਬਣਤਰ ਬਹੁਤ ਜ਼ਰੂਰੀ ਹੈ ਜੀ। ਹੱਥਾਂ ਦੀ ਬਣਤਰ ਦੇਖੋ ਜੀ, ਹੱਥਾਂ ਦੀ ਸਾਡੀ ਬਣਤਰ ਸਹੀ ਨਹੀਂ ਹੈ, ਸਾਡੀ ਦਸਤਾਰ ਸਹੀ ਨਹੀਂ ਆਉਂਦੀ। ਦੇਖੋ, ਇਹ ਹੈਗਾ ਲਾਸਟ ਲੜ, ਲਾਸਟ ਆਪਣਾ ਸਫਾਈ ਦੇ ਨਾਲ ਲਗਾਇਆ। ਹਾਂਜੀ, ਕਰਕੇ ਦੇਖੋ, ਹੁਣ ਟਾਈਟ ਕਰਕੇ ਤੇ ਹੁਣ ਆਪਾਂ ਬੈਕ ਸਾਈਡ ਤੇ ਲੜ ਪਰਨੇ ਦੇ ਅੰਦਰ ਇਹ ਲੜ ਉੱਥੇ ਲਗਾ ਦੇਣਾ। ਉਹ ਬੜੀ ਆਸਾਨੀ ਦੇ ਨਾਲ ਬਹੁਤ ਸੋਹਣੀ ਦਸਤਾਰ ਸਜ ਗਈ ਹੈ। ਆਪਾਂ ਘਰ ਦਸਤਾਰ ਸਜਾ ਕੇ ਰੱਖ ਸਕਦੇ ਹਾਂ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ, ਤੇ ਜੇ ਤੁਹਾਨੂੰ ਚੰਗੀ ਲੱਗੀ ਆ ਤਾਂ ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਆਪਣੇ ਵੀਰਾਂ ਦੋਸਤਾਂ ਤੱਕ ਇਹ ਵੀਡੀਓ ਨੂੰ ਪਹੁੰਚਦੀ ਕਰੋ ਤਾਂ ਕਿ ਉਹ ਵੀ ਦੇਖ ਕੇ ਬਣਾਉਣਾ ਸਿੱਖ ਸਕਣ। ਹੁਣ ਆਪਾਂ ਬਾਜ ਦੀ ਮਦਦ ਨਾਲ ਆਪਣੀ ਦਸਤਾਰ ਦੀ ਸਫਾਈ ਕਰ ਲਵਾਂਗੇ। ਤੁਹਾਨੂੰ ਸਾਡਾ ਇਹ ਉਪਰਾਲਾ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ, ਆਪਣੇ ਸੁਝਾਅ ਜ਼ਰੂਰ ਦਿਓ। ਸਾਨੂੰ ਦੱਸੋ ਤੁਹਾਨੂੰ ਹੋਰ ਵੀਡੀਓ ਕਿਸ ਤਰ੍ਹਾਂ ਦੀ ਚਾਹੀਦੀਆਂ ਹਨ, ਅਸੀਂ ਉਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਸਹਿਯੋਗ ਕਰਦੇ ਰਹੋ, ਵੀਡੀਓ ਦੇਖੋ ਅਤੇ ਸਭ ਨੂੰ ਦੱਸੋ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।